ਹਾਂਜੀ, ਲਓ ਜੀ, ਸਤਿ ਸ਼੍ਰੀ ਅਕਾਲ। ਤੇ ਮੈਂ ਪਹੁੰਚਿਆ ਜੀ ਪੂਜਾ ਮੈਡੀਕਲ ਸਟੋਰ ਦੇ ਉੱਪਰ, ਜਿਹੜੀ ਪੁਲ ਦੇ ਨਾਲ ਬਿਲਕੁਲ, ਜਦੋਂ ਪੁਲ ਤੋਂ ਆਪਾਂ ਗੁੱਗਾ ਮਾੜੀ ਨੂੰ ਜਾਵਾਂਗੇ, ਨਗਰ ਕੌਂਸਲ ਦੇ ਬਿਲਕੁਲ ਸਾਹਮਣੇ ਦੁਕਾਨ ਹੈ ਪੂਜਾ ਮੈਡੀਕਲ ਹਾਲ। ਅਤੇ ਇੱਥੋਂ ਲਵਾਂਗੇ ਆਪਾਂ ਕਿੱਟ ਚੈੱਕ ਕਰਨ ਵਾਲੀ। ਅੱਜ ਗਾਂ ਚੈੱਕ ਕਰਨੀ ਆਪਾਂ 30 ਤੋਂ 35 ਦਿਨਾਂ ਦੀ।
ਚੱਲ ਪਈ ਜੀ।
ਨਿੱਕੂ ਵੀਰੇ, ਦੇਖੀ ਹੌਲੀ ਬਈ, ਧਿਆਨ ਨਾਲ। ਦੋ ਕਿੱਟਾਂ ਜੀ।
ਦੋ ਕਿੱਟਾਂ ਜੀ।
ਦੋ ਕਿੱਟਾਂ ਚੈੱਕ ਕਰਨ ਵਾਲੀਆਂ।
ਲਓ ਮਹਾਰਾਜ ਕਿੱਟਾਂ।
ਕੀ ਰੇਟ ਹੈ?
ਹੈ ਜੀ 250 ਜੀ।
250 ਰੁਪਏ ਦੀ, 250 ਰੁਪਏ ਦੀ ਕਿੱਟ ਹੈ ਜੀ। ਪੂਜਾ ਮੈਡੀਕਲ ਸਟੋਰ ਤੋਂ ਤੁਹਾਨੂੰ ਮਿਲੂਗੀ। ਤੁਸੀਂ ਜੇ 30 ਤੋਂ 35 ਦਿਨਾਂ ਦੀ ਚੈੱਕ ਕਰਨੀ ਹੈ ਗਾਂ, ਨਿੱਕੂ ਹੋਰਾਂ ਤੋਂ ਲਿਜਾ ਸਕਦੇ ਹੋ। ਪੂਜਾ ਮੈਡੀਕਲ ਸਟੋਰ ਪੁਲ ਦੇ ਕੋਲ, ਨਗਰ ਕੌਂਸਲ ਦੇ ਬਿਲਕੁਲ ਸਾਹਮਣੇ, ਗੁੱਗਾ ਮਾੜੀ ਰੋਡ, ਸੁਨਾਮ। ਕੱਟ ਦੇ। ਬਸ ਆ ਗਿਆ ਜੀ, ਆ ਗਿਆ। ਲਓ ਜੀ, ਆਪਾਂ ਪਹੁੰਚੇ ਹਾਂ ਧੋਨੀ ਦੇ ਤੇ ਇਹਦੀਆਂ ਦੋ ਗਾਵਾਂ ਆਪਾਂ ਚੈੱਕ ਕਰਨੀਆਂ ਨੇ। ਤੇ ਇੱਕ ਮੁੰਡਾ ਆ ਗਿਆ ਤੇ ਇਹਦਾ ਡੈਡੀ ਵੀ ਆ ਰਿਹਾ। ਲੈ ਮੁੰਡੇ, ਬੰਨ੍ਹ ਲਓ ਬਈ ਓਏ। ਲਓ ਜੀ, ਦੋ ਗਾਵਾਂ ਆਪਾਂ ਹੁਣ ਆਹ ਕਿੱਟਾਂ ਨਾਲ ਚੈੱਕ ਕਰਨੀਆਂ ਨੇ। ਤੁਹਾਨੂੰ ਦੱਸਿਆ ਵੀ ਇਹ ਨਿੱਕੂ ਤੋਂ ਮਿਲਦੀਆਂ ਨੇ ਇਹ। ਤੇ ਇਹਨਾਂ 'ਚੋਂ ਦੋ ਗਾਵਾਂ ਨੇ 30 ਤੋਂ 35 ਦਿਨਾਂ ਦੀਆਂ ਨੇ, ਅੱਜ ਹੋ ਗਈਆਂ। ਅੱਜ ਆਪਾਂ ਚੈੱਕ ਕਰਦੇ ਹਾਂ ਤੇ ਰਿਜ਼ਲਟ ਦੇਖਦੇ ਹਾਂ ਕੀ ਮਿਲਦਾ। ਹੋ ਗਈ ਓਕੇ?
ਹਾਂਜੀ।
ਕਿੱਟ ਦੇ ਵਿੱਚ ਹੀ ਹੈ ਜੀ, ਸਿਰਿੰਜ ਸੂਈ ਇਹਦੇ ਵਿੱਚ ਹੀ ਹੈ ਤੇ ਆਹ ਕਿੱਟ ਹੈ। ਇਹਨੂੰ ਤੁਸੀਂ ਕੱਢ ਲੈਣਾ ਤੇ ਬੜੇ ਸੇਫਟੀ ਨਾਲ, ਧਿਆਨ ਨਾਲ, ਕੋਈ ਗਿੱਲਾ ਹੱਥ ਜਾਂ ਗਿੱਲੀ ਚੀਜ਼ ਨਹੀਂ ਲੱਗਣ ਦੇਣੀ। ਇਹਨੂੰ ਇੱਦਾਂ ਰੱਖ ਲੈਣਾ। ਇਹਦੇ ਵਿੱਚ ਤੁਸੀਂ ਖੂਨ ਕੱਢ ਕੇ ਲਿਆਉਣਾ 1 2 ਜਾਂ 2 ml ਬਸ, ਜ਼ਿਆਦਾ ਨਹੀਂ ਕੱਢਣ ਦੀ ਲੋੜ। 1-2 ml ਖੂਨ ਲਿਆਉਣਾ ਪਹਿਲਾਂ ਕਿਸੇ ਤੋਂ। ਬੰਦ ਕਰ ਦੇ।
Incoming call from Kanu identified by Truecaller. Incoming call from Deep Boda identified by Truecaller.
ਖਿੱਚੋ। ਖਿੱਚੋ ਹੁਣ। ਅਦੇ ਹੀ ਨਹੀਂ ਆਉਣਾ। ਇਹਦੇ ਤੇ ਲਾਈਟ ਤਾਂ ਨਹੀਂ ਪੈ ਰਹੀ ਪਿੱਛੋਂ?
ਨਹੀਂ, ਨਹੀਂ।
ਇਹਦੇ ਤਿੰਨ ਤੁਪਕੇ ਤੁਸੀਂ ਖੂਨ ਦੇ ਪਾਉਣੇ ਨੇ ਬਸ, ਇਹਦੇ ਨਾਲ ਸਿਰਫ ਤਿੰਨ ਤੁਪਕੇ। ਇੱਕ, ਦੋ, ਤਿੰਨ।
ਤੇ ਤਿੰਨ ਤੁਪਕੇ ਤੁਸੀਂ ਆਹ ਦਵਾਈ ਦੇ ਪਾਉਣੇ ਨੇ ਇਹਦੇ ਵਿੱਚ। ਤੇ ਹੁਣ ਆਪਾਂ ਦੂਜੀ ਦਾ ਕਰਾਂਗੇ। ਤੇ ਹੁਣ ਇਹਨਾਂ ਨੂੰ 5 ਮਿੰਟ ਪਏ ਰਹਿਣ ਦੇਣਾ, 5 ਮਿੰਟ ਤੋਂ ਬਾਅਦ ਆਪਾਂ ਨੂੰ ਰਿਜ਼ਲਟ ਆ ਜਾਊਗਾ। ਇੱਕ ਤਾਂ ਪਾਸ ਹੈ।
ਹਾਂਜੀ, ਤਾਂ
ਇਹ ਤਾਂ ਗੱਭਣ ਹੈ ਤੇਰੀ, ਤੇ ਜਿਹੜੀ ਦੂਜੀ ਹੈ ਇਹ ਆਪਣੀ ਸਸਪੈਂਸ਼ਨ 'ਚ ਹੈ।
ਸਸਪੈਂਸ਼ਨ ਮਤਲਬ ਵੀ ਪੱਕਾ?
ਇਹ ਵੀ ਅਜੇ ਪੱਕਾ ਨਹੀਂ, ਹੋ ਸਕਦੇ ਨੇ ਚਾਂਸ, ਕਿਉਂਕਿ ਦੋ, ਇੱਕ ਸੀ ਤੇ ਇੱਕ ਬੀ ਤੇ ਹੈ। ਇੱਕ ਗੱਭਣ ਹੈ, ਇਹ ਤਾਂ ਕਲੀਅਰ ਹੈ।
ਇਹ ਓਪਨ ਓਪਨ
ਤੇ ਹਾਂ, ਇਹ ਤੇਰੀ ਇਹ ਆਪਾਂ ਨੂੰ ਅਜੇ ਦੁਬਾਰੇ ਉੱਦਾਂ ਚੈੱਕ ਹੋ ਜਾਊਗੀ। ਆਹ ਦੇਖੋ, ਸੀ ਤੇ ਬੀ ਕਲੀਅਰ ਹੈ ਨਾ। ਇਹਦੀ ਜਿਹੜੀ ਹੈ, ਇਹਦੀ ਸੀ ਤੇ ਬੀ, ਇਹਦੀ ਜਿਹੜੀ ਸਸਪੈਂਸ਼ਨ ਵਾਲੀ ਹੈ, ਬੀ ਇਹ ਪੂਰੀ ਉਹ ਹੈ, ਸੀ ਪੂਰੀ ਉਹ ਹੈ, ਬੀ ਥੋੜ੍ਹੀ ਜਿਹੀ ਘੱਟ ਹੈ।
ਮਤਲਬ ਓਪਨ ਚ ਆ ਗਈ ਜੀ।
ਚੈੱਕ ਹੋ ਜੂ।